ਜੇ ਤਾਂ ਕੱਲ ਨੂੰ ਸਾਡਾ ਕੋਈ ਨਿਬੜ ਜੂਗਾ ਠੀਕ ਹੈ, ਨਹੀਂ ਫਿਰ ਅਸੀਂ ਕੱਲ ਨੂੰ ਵੀਡੀਓ ਅਪਲੋਡ ਕਰਾਂਗੇ ਜੀ।
ਪਰ ਉਸ ਦਿਨ ਵੀ ਮੈਂ ਮਾਫੀ ਮੰਗੀ, ਅਸੀਂ ਕੋਈ ਕਿਸੇ ਤੋਂ ਮਾਫੀ ਨਹੀਂ ਮੰਗੀ।
ਜਿਹੜਾ ਉਹ ਕਹਿੰਦਾ ਵੀ ਮੈਂ ਲਾਲ ਹੋ ਗਿਆ, ਜਾ ਵੜਿਆ, ਹਾਂ ਪਹਿਲ ਅਸੀਂ ਨਹੀਂ ਸੀ ਕਰੀ
ਵੀਡੀਓ ਸਾਰੀਆਂ ਵਾਇਰਲ ਹੋ ਰਹੀਆਂ ਨੇਗੀਆਂ।
ਸੋਸ਼ਲ ਮੀਡੀਆ ਤੇ ਭਾਨਾ ਭਗੌੜਾ ਤੇ ਉਸ ਦੀ ਪਤਨੀ ਭੁੱਟੋ ਦਾ ਵਿਵਾਦ ਇਸ ਸਮੇਂ ਕਾਫੀ ਜ਼ਿਆਦਾ ਭਖਿਆ ਹੋਇਆ ਹੈ ਤੇ ਮਾਮਲਾ ਇਹ ਹੈ ਕਿ ਭਾਨੇ ਭਗੌੜੇ ਅਤੇ ਉਸ ਦੀ ਪਤਨੀ ਦਾ ਕਹਿਣਾ ਹੈ ਕਿ ਭਾਨੇ ਨਾਲ ਉਹਨਾਂ ਦਾ ਕੋਈ ਪੈਸਿਆਂ ਦਾ ਹਿਸਾਬ ਕਿਤਾਬ ਸੀ ਤੇ ਜਦੋਂ ਭਾਨੇ ਭਗੌੜੇ ਹੁਣੀ ਹਿਸਾਬ ਕਿਤਾਬ ਕਰਨ ਗਏ ਤਾਂ ਭਾਨੇ ਸਿੱਧੂ ਨੇ ਭੁੱਟੋ ਦੇ ਥੱਪੜ ਮਾਰਿਆ ਤੇ ਬਾਕੀ ਦੇ ਵਿਵਾਦ ਬਾਰੇ ਉਹਨਾਂ ਨੇ ਅਜੇ ਤੱਕ ਕੋਈ ਵੀ ਖੁੱਲ੍ਹ ਕੇ ਬਿਆਨ ਨਹੀਂ ਦਿੱਤਾ ਕਿ ਉਹਨਾਂ ਦਾ ਪੂਰਾ ਮਸਲਾ ਹੋਇਆ ਕਿਉਂ ਤੇ ਕਿਵੇਂ ਸੀ। ਉਹਨਾਂ ਨੇ ਲਾਈਵ ਆ ਕੇ ਹੁਣ ਭਾਨੇ ਸਿੱਧੂ ਨੂੰ ਕਈ ਜਵਾਬ ਦਿੱਤੇ ਹਨ ਤੇ ਇਸ ਸਾਰੇ ਮਸਲੇ ਤੇ ਚੁੱਪੀ ਤੋੜੀ ਹੈ। ਤੁਸੀਂ ਹੁਣ ਸੁਣੋ ਭਾਨੇ ਭਗੌੜੇ ਦੀ ਵੀਡੀਓ ਤੇ ਸ਼ੇਅਰ ਜ਼ਰੂਰ ਕਰ ਦਿਓ।
ਜੀ। ਸਤਿ ਸ੍ਰੀ ਅਕਾਲ ਜੀ। ਪਹਿਲਾਂ ਤਾਂ ਮਾਫੀ ਚਾਹੁੰਦੇ ਹਾਂ ਅਸੀਂ ਦੋਨੇ ਜਾਣੇ, ਮਾਫੀ ਇਹ ਚਾਹੁੰਦੇ ਹਾਂ ਵੀ ਅਸੀਂ ਵੀਡੀਓ ਪਾਉਣਾ ਸੀ 7 ਵਜੇ, ਨਹੀਂ ਪਾਇਆਗਾ।
ਹਾਂਜੀ, ਸਤਿ ਸ਼੍ਰੀ ਅਕਾਲ।
ਉਹਦਾ ਰੀਜ਼ਨ ਇਹ ਹੈ ਵੀ ਕੁਝ ਕੁ ਬੰਦੇ ਸੰਨ ਚ ਪੈ ਕੇ ਕਈ ਵਾਰੀ, ਕਿਉਂਕਿ ਅਸੀਂ ਕੰਟਰੋਵਰਸੀਆਂ ਨਹੀਂ ਕਰਨੀਆਂ ਚਾਹੁੰਦੇਗੇ, ਨਾ ਹੀ ਅਸੀਂ ਇਹਨਾਂ ਗੱਲਾਂ 'ਚ ਪੈਣਾ ਚਾਹੁੰਦੇ ਹਾਂ, ਨਾ ਹੀ ਸਾਡਾ ਕੋਈ ਲੱਲਾ ਕਾਕਾ। ਅਸੀਂ ਤਾਂ ਮਿਹਨਤਾਂ ਕਰੀਆਂ, ਮਿਹਨਤਾਂ ਕਰਕੇ ਇੱਥੋਂ ਤੱਕ ਪਹੁੰਚੇ ਹਾਂ, ਹਨਾ। ਤੇ ਸਾਨੂੰ ਕਿਸੇ ਬਹੁਤ ਸਾਡੇ ਸਤਿਕਾਰਯੋਗ ਦਾ ਫੋਨ ਆ ਗਿਆ, ਸੋ ਉਹਨਾਂ ਨੇ ਕਹਿਤਾ ਵੀ ਤੁਸੀਂ ਕਿਹੜਾ ਬਹਿ ਕੇ ਗੱਲ ਕਰ ਲਓ।
ਹਜੇ ਕੋਈ ਬਹਿ ਕੇ ਗੱਲ ਕਰੋ।
ਸੋ ਅਸੀਂ ਮਾਫੀ ਚਾਹੁੰਦੇ ਹਾਂ, ਅੱਜ ਵੀਡੀਓ ਨਹੀਂ ਪਾਇਆਗਾ। ਜੇ ਤਾਂ ਕੱਲ ਨੂੰ ਸਾਡਾ ਕੋਈ ਨਿਬੜ ਜੂਗਾ ਠੀਕ ਹੈ, ਨਹੀਂ ਫਿਰ ਅਸੀਂ ਕੱਲ ਨੂੰ ਵੀਡੀਓ ਅਪਲੋਡ ਕਰਾਂਗੇ ਜੀ।
ਪਰ ਪਹਿਲ ਅਸੀਂ ਨਹੀਂ ਸੀ ਕੀਤੀ।
ਹਾਂ, ਪਹਿਲ ਅਸੀਂ ਨਹੀਂ ਸੀ ਕਰੀ,
ਵੀਡੀਓ ਸਾਰੀਆਂ ਵਾਇਰਲ ਹੋ ਰਹੀਆਂ ਨੇਗੀਆਂ ਵੀ ਭਾਨੇ ਭਗੌੜੇ ਨੇ ਉਹਨਾਂ ਤੋਂ ਮਾਫੀ ਮੰਗੀ ਆ, ਉਹ ਕੀਤੀ ਆ, ਇਹਨੂੰ ਲੈ ਕੇ ਗਏ ਸੀ ਉੱਥੇ।
ਸਾਨੂੰ ਉਹ ਹਾਂ ਉਹ ਸਾਰਾ ਕੁਝ ਹੀ ਅਸੀਂ ਦੱਸਾਂਗੇ ਵੀ ਕਿਵੇਂ ਕਿਵੇਂ ਹੋਇਆ, ਕੌਣ ਕੌਣ ਕੀ ਕੀ ਗੱਲਬਾਤ ਆ, ਹਨਾ। ਤੇ ਸੱਚ ਲੈ ਕੇ ਆਵਾਂਗੇ ਸਾਹਮਣੇ। ਪਰ ਜੇ ਸਾਡਾ ਕੱਲ ਨੂੰ ਨਿਬੜਦਾ, ਕਿਉਂਕਿ ਸਾਨੂੰ ਇਹ ਵੀ ਨਿਬੜ ਜੇ ਤਾਂ ਠੀਕ ਹੈ, ਪਰ ਅਸੀਂ ਸੱਚ ਫੇਰ ਵੀ ਆਪਦਾ ਪੱਖ ਜ਼ਰੂਰ ਸਾਡਾ ਰੱਖਾਂਗੇ, ਸਾਡਾ ਸਾਰਾ ਕੁਝ ਹੈ ਨਾ।
ਹੂੰ
ਤੇ ਕਿਉਂਕਿ ਉਹਦੇ ਪੇਜ ਤੋਂ ਦਿਖਾਈਆਂ ਚੱਕੀ, ਉਹਦੇ ਪੇਜ ਦੇ ਉੱਤੋਂ ਬਣਾ ਬਣਾ ਕੇ ਵੀਡੀਓ, ਉਹਨਾਂ ਦੀ ਪੇਜ ਆ ਹਨਾ, ਵੀ ਐਂ ਕਰਿਆ ਜੀ, ਉਹ ਕਰਤਾ, ਪਰਦਾ ਫਾਸ਼ ਕਰਤਾ, ਫਲਾਨਾ ਕਰਤਾ, ਹਨਾ।
ਹੂੰ ਜਿਹੜੀਆਂ ਵੀਡੀਓ ਪਾ ਰਹੇ ਆ ਵੀ ਕੋਈ ਕਲਾਕਾਰ ਨੇ ਪਿੱਛੇ।
ਤੇ ਆ ਪੇਜ ਉਹਨਾਂ ਦਾ ਹੀ ਆ ਤੇ ਹਨਾ, ਨਹੀਂ ਉਹ ਪੇਜ ਹੀ ਖੋਲ ਲਾ ਤੂੰ।
ਆਹ ਦੇਖੋ ਉਹਨਾਂ ਦੀ ਪੇਜ ਆ। ਹਾਂ ਸੀ ਇੱਥੇ ਹੀ ਫੋਟੋ।
ਤੇ ਪਰਦਾ ਫਾਸ਼ ਕਰਤਾ, ਉਹ ਕਰਤਾ, ਸੱਚ ਲਿਆਂਦਾ ਸਾਹਮਣੇ। ਪਰ ਜਦੋਂ ਬੰਦਿਆਂ 'ਚ ਚਾਰ 'ਚ ਬਹਿ ਕੇ ਗੱਲ ਹੋ ਜੇ ਨਾ, ਆ ਦੇਖੋ
ਤੁਸੀਂ ਯਾਰ AI ਦੀਆਂ ਫੋਟੋਆਂ ਨੇ ਵੀ ਤੁਸੀਂ ਬਣਾ ਕੇ ਐਂ ਕਰ ਰਹੇ ਹੋ, ਇਹ ਕੰਮ ਗਲਤ ਆ।
ਦੱਸੋ ਹਨਾ। ਤੇ ਕੋਈ ਚੱਕਰ ਨਹੀਂ, ਅਸੀਂ ਹੁਣ ਸਾਨੂੰ ਫੋਨ ਆ ਗਿਆ, ਅਸੀਂ ਕੋਈ ਵੀ ਗੱਲਬਾਤ ਨਹੀਂ ਕਰਨਾ ਚਾਹੁੰਦੇ। ਅਸੀਂ ਕੱਲ ਨੂੰ ਜੇ ਤਾਂ ਸਾਡਾ ਨਿਬੜ ਜੂ ਤਾਂ ਠੀਕ ਆ, ਸਾਡੀਆਂ ਫੋਟੋਆਂ ਲਾ ਕੇ ਦੋਨਾਂ ਜਣਿਆਂ ਦੀਆਂ ਤੇ ਸੱਚੇ ਹੋਣ ਦੀ ਕੋਸ਼ਿਸ਼ ਹਨਾ। ਪਰ ਦੁਨੀਆ ਸਭ ਜਾਣਦੀ ਹੈ, ਜੇ ਦੁਨੀਆ ਸਭ ਜਾਣਦੀ ਹੈ ਹਨਾ, ਕੋਈ ਚੱਕਰ ਨਹੀਂ, ਸਭ ਨੂੰ ਸਭ ਪਤਾ। ਜੇ ਤਾਂ ਕੱਲ ਨੂੰ ਸਾਡਾ ਨਿਬੜ ਗਿਆ, ਸਾਡੀ ਗੱਲਬਾਤ ਸਿਰੇ ਲੱਗ ਗਈ ਤਾਂ ਠੀਕ ਹੈ, ਜੇ ਨਹੀਂ ਲੱਗੂ ਫਿਰ ਬਾਈ ਕੋਈ ਚੱਕਰ ਨਹੀਂ, ਫਿਰ ਅਸੀਂ ਸਭ ਕੁਝ ਹੀ ਦੱਸਾਂਗੇ ਹਨਾ। ਜੋ ਜੋ ਜਿੱਦਾਂ ਜਿੱਦਾਂ ਸਾਰੀ ਦੁਨੀਆ ਜਾਣੂ ਹੈ, ਤੇ ਫਿਰ ਅਸੀਂ ਸਾਰਾ ਸੱਚ ਸਾਹਮਣੇ ਲੈ ਕੇ ਆਵਾਂਗੇ। ਠੀਕ ਹੈ ਜੀ, ਬੋਲਣਾ ਕੁਛ?
ਪਤਾ ਕੀ ਹੈ, ਜਿਹੜੀ ਵੀ ਅਸੀਂ ਇੰਟਰਵਿਊ ਕਿਤੇ ਨਾ ਤਾਂ ਕੋਈ ਅਸੀਂ ਉਹਦੇ ਵਿੱਚ ਝੂਠ ਬੋਲਿਆ, ਨਾ ਕੋਈ ਬੋਲਣਾ ਹੀ ਹੈ। ਜੇ ਉਹਨੇ ਬੋਲਤਾ, ਪਰ ਅਸੀਂ ਕੋਈ ਝੂਠ ਉਹਦੇ ਵਿੱਚ ਬੋਲਿਆ ਹੀ ਨਹੀਂ ਹੈਗਾ। ਸਾਨੂੰ ਉੱਪਰੋਂ ਹੀ ਫੋਨ ਆ ਗਿਆ ਵੀ ਕੋਈ ਨਹੀਂ, ਪਹਿਲਾਂ ਇੱਕ ਵਾਰੀ ਹਾਂ ਸਤਿਕਾਰ ਸਾਰਾ ਕੋਈ ਵੀ ਜੱਗ ਜਹਾਨ ਦਾ ਕੋਈ ਨਹੀਂ ਟਾਲ ਸਕਦਾ ਉਹਦੀ ਉਹਨਾਂ ਦੀ ਗੱਲ ਹਨਾ।
ਕਹਿ ਹੀ ਦਿੱਤਾ ਕਿਸੇ ਸਾਡੇ ਬਹੁਤ ਸਤਿਕਾਰਯੋਗ ਨੇ ਵੀ। ਹਾਂ, ਸੋ ਅਸੀਂ ਉਹਨਾਂ ਦੀ ਰਿਸਪੈਕਟ ਕਰਦੇ ਹਾਂ, ਕਰਦੇ ਰਵਾਂਗੇ। ਸੋ ਸਾਡਾ ਜੇ ਕੱਲ ਨੂੰ ਨਿਬੜ ਜੂਗਾ ਤਾਂ ਠੀਕ ਹੈ, ਜੇ ਨਹੀਂ ਨਿਬੜੂਗਾ ਤਾਂ ਵੀ ਕੋਈ ਚੱਕਰ ਨਹੀਂ, ਹਨਾ। ਤੇ ਮਾਫੀ ਚਾਹੁੰਦੇ ਆ ਵੀ ਅਸੀਂ ਵੀਡੀਓ ਨਹੀਂ ਪਾ ਸਕੇ, ਇਸ ਕਰਕੇ ਨਹੀਂ ਪਾਇਆਗਾ ਕਿ ਕੱਲ ਨੂੰ ਸਾਡੀ ਕੋਈ ਗੱਲਬਾਤ ਜੇ, ਕਿਉਂਕਿ ਲੱਸੀ ਤੇ ਲੜਾਈ ਜਿੰਨੀ ਮਰਜ਼ੀ ਵਧਾ ਲਓ।
ਕਈ ਜਿਹੜੇ ਭਰਾ ਨਾਲ ਖੜੇ ਆ, ਕਹਿੰਦੇ ਸਫਾਈ ਦੇਣ ਦੀ ਲੋੜ ਹੀ ਨਹੀਂ ਤੈਨੂੰ, ਅਸੀਂ ਤੇਰੇ ਨਾਲ ਖੜੇ ਆ, ਜਿਉਂਦੇ ਵਸਦੇ ਰਹੋ ਭਰਾਵੋ, ਕਿਉਂਕਿ ਅਸੀਂ ਵੀ ਸੱਚ ਆ, ਜੋ ਜੋ ਸਾਡੇ ਨਾਲ ਹੋਇਆ ਹਨਾ।
ਹਾਂ ਬਿਲਕੁਲ। ਹਾਂ
ਇਹ ਇਹਨਾਂ ਨੂੰ ਲੈ ਕੇ ਗਏ ਨੇ ਤਾਂ ਗਏ ਸੀ ਉਸ ਦਿਨ ਵੀ ਮੈਂ ਮਾਫੀ ਮੰਗੀ, ਅਸੀਂ ਕੋਈ ਕਿਸੇ ਤੋਂ ਮਾਫੀ ਨਹੀਂ ਮੰਗੀ।
ਹਾਂ, ਜਿਹੜਾ ਉਹ ਕਹਿੰਦਾ ਵੀ ਮੈਂ ਲਾਲ ਹੋ ਗਿਆ ਜਾ ਵੜਿਆ। ਹਾਂ,
ਮੈਂ ਉਸ ਦਿਨ ਪਿੰਡ ਆਈ ਹੋਈ ਸੀ, ਇਹਨੂੰ ਕਿਤੇ ਬਾਹਰੋਂ ਬਾਹਰ ਹੀ ਲੈ ਗਏ ਵੀ ਆਪਾਂ ਗੱਲਬਾਤ ਕੋਈ ਨਾ ਬਹਿ ਕੇ ਕਰ ਲੈਂਦੇ ਆ।
ਪਰ ਕੀ ਇਹ ਕਹਿ ਦੇਣਾ ਵੀ ਸਾਡੇ ਛੋਟੇ ਭਰਾ ਹੈ, ਮੈਂ ਮੇਰੇ ਪੁੱਤਾਂ ਵਰਗੇ ਆ, ਹਨਾ, ਤੇ ਇਹ ਮੈਂ ਗਲਤ ਥੋੜੀ ਕਰਿਆ ਸੀਗਾ,
ਪਰ ਮੇਰੀ ਇਹਨਾਂ ਨੇ ਗੱਲ ਟਾਲੀ ਹੋਊ, ਉਹਨਾਂ ਦੀ ਕਦੇ ਗੱਲ ਨਹੀਂ ਟਾਲੀ ਸੀ।
ਹਨਾ। ਚਲੋ ਕੋਈ ਗੱਲ ਨਹੀਂ,
ਹਰੇਕ ਦੇ ਨਾਲ ਖੜਨ ਵਾਲੇ ਆ ਇਹ।
ਪਰ ਅਸੀਂ ਹੁਣ ਵੀ ਕੋਈ ਗੱਲ ਨਹੀਂ ਕਰਦੇ, ਆਪਾਂ ਕੱਲ ਨੂੰ ਹੀ, ਹਨਾ, ਜੇ ਤਾਂ ਨਿਬੜ ਜੂਗਾ ਠੀਕ ਆ, ਨਹੀਂ ਕੋਈ ਗੱਲ ਨਹੀਂ, ਹਨਾ, ਕੋਈ ਚੱਕਰ ਨਹੀਂ, ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਪਰ ਇੱਥੇ ਆ
ਤੇ ਪਰ ਗੁੱਸਾ ਉਦੋਂ ਲੱਗਿਆ ਵੀ ਮੈਂ ਵੀ ਕਿਸੇ ਦੀ ਭੈਣ ਆ, ਧੀ ਆ ਹਨਾ, ਵੀ ਮੇਰੇ ਤੇ ਉਹਨੇ ਹੱਥ ਚੱਕਿਆ ਸੀਗਾ। ਤੇ ਜਿਹੜੇ ਉਹਨਾਂ ਨੂੰ ਕੱਲ ਮਿਲਿਆ, ਉਹ ਉਹਨਾਂ ਨੂੰ ਭੈਣ ਦੱਸਦਾ ਕਲਾਕਾਰਨੀ ਨੂੰ, ਵੀ ਉਹਨਾਂ ਨੇ ਸਾਡੇ ਨਾਲ ਇੰਨਾ ਕੁਛ ਕੀਤਾ ਨਾ, ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦੀ। ਪਰ ਅਸੀਂ ਚੁੱਪ ਸੀਗੇ, ਕੋਈ ਨਹੀਂ ਚਲੋ ਸਾਨੂੰ ਫੋਨ ਆ ਗਿਆ, ਅਸੀਂ ਚੁੱਪ ਹੀ ਰਵਾਂਗੇ ਤੇ ਜੇ ਗੱਲ ਹੀ ਨਹੀਂ ਕਰਾਂਗੇ, ਜੇ ਉਹਨਾਂ ਨੇ ਗੱਲ ਬਹਿ ਕੇ ਕਰਤੀ ਠੀਕ ਹੈ, ਨਹੀਂ ਨਿਬੜੀ ਫਿਰ ਅਸੀਂ ਵੀਡੀਓ ਜ਼ਰੂਰ ਵਾਇਰਲ ਕਰਾਂਗੇ ਜਿਵੇਂ ਸਾਡੀਆਂ ਹੋਈਆਂ।
ਨਾ, ਇਹ ਗੱਲ ਹੀ ਨਹੀਂ ਕਰਾਂਗੇ, ਨਿਬੜ ਗਈ ਠੀਕ ਆ, ਜੇ ਨਹੀਂ ਹੋਊਗੀ ਫਿਰ ਕੋਈ ਗੱਲ ਨਹੀਂ। ਹਾਂਜੀ, ਅਸੀਂ ਫਿਰ ਉਹਨਾਂ ਨੇ ਪੱਖ, ਉਹਨੇ ਪੱਖ ਰੱਖਿਆ ਆਪਦਾ, ਫਿਰ ਅਸੀਂ ਵੀ ਰੱਖ ਦਿਆਂਗੇ, ਹਨਾ, ਅਸੀਂ ਵੀ ਕਹਿ ਦਿਆਂਗੇ।
ਉਹਨੇ ਤਾਂ ਕੱਲ ਪੱਤਰਕਾਰ ਨੂੰ ਲੈ ਕੇ ਵੀਡੀਓ।
ਸੋ ਏਡੀਆਂ ਜ਼ਰੂਰ ਕਰਿਓ, ਕਿਉਂਕਿ ਸਾਰੇ ਕਹਿ ਰਹੇ ਸੀ ਕਿ ਤੁਸੀਂ ਪਾਓ ਵੀਡੀਓ, 7 ਵਜੇ ਦਾ ਟਾਈਮ ਦਿੱਤਾ ਸੀ, ਮਾਫੀ ਚਾਹੁੰਦੇ ਆ, ਇਸ ਕਰਕੇ ਅਸੀਂ ਵੀਡੀਓ ਨਹੀਂ ਪਾ ਰਹੇ। ਵੀ ਜੇ ਕੱਲ ਨੂੰ ਨਿਬੜ ਗਿਆ ਸਾਡਾ ਠੀਕ ਹੈ, ਨਹੀਂ ਨਿਬੜੂਗਾ ਫਿਰ ਦੇਖੀ ਜਾਓ। ਠੀਕ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।